ਇੱਕ ਹੀ ਓੰਕਾਰ ਹੈ, ਇੱਕ ਹੀ ਸਤਨਾਮ ਹੈ, ਇੱਕ ਹੀ ਕਰਤਾ ਪੁਰਖ ਹੈ, ਇੱਕ ਅੰਕ ਜਿਹੜਾ ਹੈ। ਇੱਥੇ ਓੰਕਾਰ ਦਾ ਅਰਥ ਹੁੰਦਾ ਨਿਰੰਤਰ, ਜਿਹੜਾ ਰੁਕਦਾ ਨਹੀਂ। ਜਿਵੇਂ ਅਸੀਂ ਕਹਿੰਦੇ ਹਾਂ ਨ੍ਰਿਤਕਾਰ, ਝਨਤਕਾਰ, ਇਹ ਸੰਸਕ੍ਰਿਤ ਦਾ ਪਛੇਤਰ ਹੈ। ਇਹਦਾ ਅਰਥ ਹੋ ਗਿਆ ਪਰਮਾਤਮਾ ਇੱਕ ਹੈ, ਉਸ ਇੱਕ ਵਰਗਾ ਹੋਰ ਇੱਕ ਕੋਈ ਨਹੀਂ। ਉਂਝ ਤੇ ਉਹਦੀ ਰਚਨਾ ਵਿੱਚ ਵੀ ਇੱਕ ਵਰਗਾ ਦੂਜਾ ਕੋਈ ਨਹੀਂ। ਉਸ ਦਿਨ ਮੈਂ ਅਰਜ਼ ਕੀਤੀ ਸੀ, ਜਿਹੜੀ ਉਹਨੇ ਡਾਈ ਬਣਾਈ ਉਹ ਕੋਈ ਨਹੀਂ ਬਣਾ ਸਕਿਆ। ਸੱਚੀ ਹੈ। ਇਹ ਇੰਨੇ ਬੰਦੇ, ਅਸੀਂ ਅਰਬਾਂ ਬੰਦੇ ਆ ਇਸ ਪਲੈਨਟ ਤੇ। ਵਾਹ ਦਾਤਿਆ, ਕਿਹੋ ਜੀ ਖੇਡ ਤੇਰੀ, ਇੱਕ ਦੀਆਂ ਉਂਗਲਾਂ ਦੇ ਨਿਸ਼ਾਨ ਦੂਜੇ ਦੇ ਨਾਲ ਮੇਲ ਹੀ ਨਹੀਂ ਖਾਂਦੇ ਪਏ। ਏਡੀ ਵੱਡੀ ਵਿਚਿੱਤਰ ਰਚਨਾ ਤੇਰੀ, ਕੋਈ ਨਾ ਕਿਸੇ ਜਿਹਾ ਉਪਾਇਆ। ਇੱਕ ਓੰਕਾਰ ਇੱਕ ਹੈ, ਅਦੁੱਤੀ ਹੈ, ਇੱਕ ਰਸ ਹੈ। ਇੱਕ ਰਸ ਦਾ ਮਤਲਬ ਕੀ? ਜੇ ਮੇਰੇ ਵਿੱਚ ਹੈ ਤੇ ਤੁਹਾਡੇ ਵਿੱਚ ਵੀ ਹੈ, ਜੇ ਆਪ ਜੀ ਵਿੱਚ ਹੈ ਤੇ ਇਹਦੇ ਵਿੱਚ ਵੀ ਹੈ। ਆਪਾਂ ਕਹਾਂਗੇ ਤੇ ਚੇਤਨਾ ਨਹੀਂ। ਨਹੀਂ ਪਿਆਰਿਓ, ਚੇਤਨਾ ਨਾ ਵੀ ਹੋਵੇ, ਉਹਦੇ ਤੋਂ ਬਿਨਾਂ ਥਾਂ ਕੋਈ ਖਾਲੀ ਹੈ ਹੀ ਨਹੀਂ। ਫਿਰ ਅਰਜ਼, ਇੱਕ ਰਸ, ਕੋਈ ਥਾਂ ਨਹੀਂ, ਕੱਲਾ ਅਸੀਂ ਨਹੀਂ, ਜਿੰਨੇ ਚਿੜੀਆਂ, ਜਨੌਰ, ਜੋ ਕੁਝ ਵੀ ਬਣਿਆ ਰੱਬ ਨੇ ਸਿਰਜਿਆ। ਮੈਂ ਇੱਕ ਦਿਨ ਕਿਹਾ ਸੀ, ਅਸੀਂ ਕਹਿੰਦੇ ਆ ਕਿ ਮੰਗਲ ਤੇ ਜੀਵਨ ਨਹੀਂ, ਚੰਦਰਮਾ ਤੇ ਪਹੁੰਚ ਗਏ ਜੀਵਨ ਨਹੀਂ, ਬਾਕੀ ਪਲੈਨਟ ਜਿਹੜੇ ਨੇ ਉੱਥੇ ਜੀਵਨ ਨਹੀਂ। ਇਹ ਸੋਚ ਰਹੇ ਆ ਨਾ, ਅਸੀਂ ਜੀਵਨ ਦੀ ਵਿਆਖਿਆ ਕਰਨੇ ਆ ਆਪਣੇ ਜੀਵਨ ਨਾਲ, ਵੀ ਅਸੀਂ ਬੰਦੇ ਆ, ਸਾਹ ਲੈਂਦੇ ਆ ਤੇ ਜੀਵਨ ਦਾ ਅਰਥ ਸਾਹ ਲੈਣੀ ਜਿਵੇਂ ਅਸੀਂ ਆ। ਇਹ ਝੂਠ ਹੈ ਜੀ। ਜਿਹੜੀਆਂ ਹਵਾਵਾਂ ਉੱਥੇ ਤੇਜ਼ ਚੱਲਦੀਆਂ ਨੇ ਉਹ ਵੀ ਜੀਵਨ ਤੋਂ ਬਿਨਾਂ ਨਹੀਂ ਚੱਲ ਸਕਦੀਆਂ। ਮੇਰੇ ਮਨ 'ਚ ਤਾਂ ਆਇਆ ਜਦੋਂ ਹਜ਼ੂਰ ਨੇ ਇਹ ਆਵਾਗੌਣ ਦਾ ਜ਼ਿਕਰ ਕੀਤਾ, ਰੀਸਾਈਕਲ ਦਾ ਜ਼ਿਕਰ ਕੀਤਾ, ਉਹਦੇ ਵਿੱਚ ਇੱਕ ਬਚਨ ਕਿਹਾ, ਕਈ ਜਨਮ ਸੈਲ ਗਿਰ ਕਰਿਆ। ਪਾਠ ਹੈ ਨਾ, ਸੈਲ ਦਾ ਅਰਥ ਪਹਾੜ, ਪੱਥਰ, ਗਿਰ ਦਾ ਅਰਥ ਪਹਾੜ। ਤੇ ਅਸੀਂ ਕਹਿੰਦੇ ਹਾਂ ਉੱਥੇ ਜੀਵਨ ਕੋਈ ਨਹੀਂ, ਸਿਰਫ ਪੱਥਰ ਤੇ ਪਹਾੜ ਨੇ। ਪਰ ਗੁਰੂ ਕਹਿੰਦਾ ਤੈਨੂੰ ਸਮਝ ਕੋਈ ਨਹੀਂ, ਇਹ ਵੀ ਇੱਕ ਜੀਵਨ ਹੈ। ਕਈ ਜਨਮ ਸੈਲ ਗਿਰ ਕਿਰਿਆ, ਕਈ ਜਨਮ ਗਰਭ ਹਿਰ ਖਿਰਿਆ। ਇੱਥੋਂ ਤੱਕ ਆ ਜਿਹੜੀ ਤੁਸੀਂ ਖੇਤੀ ਕਰਦੇ ਪਏ ਹੋ, ਚੇਤੇ ਰੱਖੇ ਵੀ ਇੱਕ ਜੂਨ ਭੁਗਤਦੀ ਪਈ ਏ। ਕਈ ਜਨਮ ਸ਼ਾਖ ਕਰ ਉਪਾਇਆ, ਸ਼ਿਖਾਵਾਂ ਵਾਲੇ ਪੇਡੇ ਬਣੇ। ਉਹ ਨਿਰੰਤਰ ਹੈ ਸਾਰੀਆਂ ਥਾਵਾਂ 'ਚ, ਕੋਈ ਐਸੀ ਥਾਂ ਨਹੀਂ ਜਿੱਥੇ ਨਹੀਂ। ਇੱਕ ਓੰਕਾਰ, ਇੱਕ ਰਸ ਹੈ, ਇੱਕ ਹੈ ਅਦੁੱਤੀ ਹੈ। ਗੁਰਮੁਖੋ, ਸਤਿਗੁਰ ਪ੍ਰਸਾਦ। ਕਈ ਵਿਦਵਾਨਾਂ ਨੇ ਸਤ ਨੂੰ ਓੰਕਾਰ ਨਾਲ ਜੋੜ ਕੇ ਅਰਥ ਕੀਤੇ ਆ ਕਿ ਓੰਕਾਰ ਸਤ ਹੈ ਤੇ ਨਾਮ ਦੀ ਵਿਆਖਿਆ ਵੱਖਰੀ ਕੀਤੀ ਹੈ, ਪਰ ਜੋ ਸਾਡੀ ਪ੍ਰਚਲਿਤ ਹੈ ਇੱਥੇ ਸਤਿਗੁਰ ਹੈ, ਇਹਦਾ ਅਰਥ ਹੋ ਗਿਆ ਸੱਚਾ ਗੁਰੂ। ਸੱਚੇ ਗੁਰੂ ਦਾ ਅਰਥ ਹੁਣ ਤਾਂ ਸਾਰੀ ਗੁਰੂ ਸ਼ਬਦ ਬੜਾ ਪ੍ਰਚਲਿਤ ਹੈ। ਮੈਂ ਕਹਾਂਗਾ ਕਿ ਬੇੜੀਆਂ ਬਹੁਤ ਨੇ, ਇਹ ਨਹੀਂ ਅਸੀਂ ਕਹਿੰਦੇ ਵੀ ਨਹੀਂ ਇਕੱਲੇ ਅਸੀਂ ਪਾਰ ਕਰਨੇ ਆ।
ਦਰਿਆ ਤੇ ਚਲੇ ਜਾਓ ਤੁਸੀਂ, ਝੀਲ 'ਚ ਚਲੇ ਜਾਓ, ਫਿਰ ਬੇਨਤੀ ਤੁਸੀਂ ਇੱਕ ਮੰਨ ਲਓ ਬੋਟ ਲੈ ਲਓ, ਬੇੜੀਆਂ ਤੇ ਖਲੋਤੀਆਂ ਨੇ ਦੋ ਢਾਈ ਸੌ, ਤੇ ਤੁਸੀਂ ਜਿਸ ਬੇੜੀ 'ਚ ਬੈਠੇ ਹੋ, ਬੈਠੇ ਉਹਦੇ 'ਚ ਹੋਵੇ ਤਾਂ ਦੂਜੇ ਨੂੰ ਕਹੋ ਧਿਆਨ ਨਾਲ ਚਲਾਈ, ਸਾਨੂੰ ਡੋਬ ਨਾ ਦੇਈ। ਅਗਲਾ ਕਹੇਗਾ ਉਹਨੂੰ ਕਹਿ ਜਿਹਦੀ ਬੇੜੀ 'ਚ ਬੈਠਾ ਮੈਂ। ਹੈਂ ਮੈਂ ਬੜੀ ਝਟਕੀ ਉਦਾਹਰਨ ਲਈ ਪੇਂਡੂ, ਅਸੀਂ ਬੇੜੀ ਬਾਬੇ ਨਾਨਕ ਦੀ 'ਚ ਬੈਠੇ ਆ ਤੇ ਦੇਵਤਿਆਂ ਨੂੰ ਕਹਿੰਦੇ ਆ ਵੇਖੋ ਸਾਡੀ ਜ਼ਿੰਦਗੀ ਕਿਤੇ ਡੁੱਬ ਨਾ ਜਾਏ। ਬੇੜੀਆਂ ਸਾਰੀਆਂ ਨੇ, ਪਰ ਜਿਹਦੀ ਬੇੜੀ ਤੇ ਚੱਲ ਬੈਠੀਦਾ ਉਸੇ ਮਲਾਹ ਤੇ ਭਰੋਸਾ ਰੱਖੀਦਾ ਹੈ। ਬੜੀਆਂ ਬੇੜੀਆਂ ਨੇ, ਕੋਈ ਇੱਕ ਥੋੜਾ। ਇਸ ਪਲੈਨਟ ਤੇ ਇੰਨੇ ਕੁ ਧਰਮ ਨੇ ਤੇ ਪਤਾ ਨਹੀਂ ਜੇ ਹੋਰ ਕਿਤੇ ਸ੍ਰਿਸ਼ਟੀ ਵਿੱਚ ਜੇ ਕਹਿ ਰਿਹਾ, ਉਂਝ ਬਾਣੀ ਨੇ ਕਿਹਾ ਕਿ ਬੇਅੰਤ ਐਸੀਆਂ ਜ਼ਮੀਨਾਂ ਨੇ ਜਿੱਥੇ ਕਰਮ ਕੀਤੇ ਜਾ ਰਹੇ ਆ। ਕੇਤੀਆਂ ਕਰਮ ਭੂਮੀ, ਕਰਮ ਭੂਮੀ ਕਿਹਾ, ਕੱਲੀ ਭੂਮੀ ਨਹੀਂ ਕਿਹਾ। ਕਰਮ ਭੂਮੀ ਦਾ ਅਰਥ ਹੈ ਜਿੱਥੇ ਕੋਈ ਨਾ ਕੋਈ ਕਰਮ ਕਰ ਰਿਹਾ ਹੈ, ਤੇ ਉੱਥੇ ਸ਼ਬਦ ਕੇਤੀਆਂ ਵਰਤਿਆ, ਇੱਕ ਨਹੀਂ ਵਰਤਿਆ। ਕੇਤੀਆਂ ਕਰਮ ਭੂਮੀ ਮੇਰ ਕੇਤੇ ਕੇਤੇ ਤੂੰ ਉਪਦੇਸ਼। ਇੱਥੇ ਹੈ ਸਤਿਗੁਰੂ, ਸੱਚਾ ਗੁਰੂ। ਕੌਣ ਸਤਿਗੁਰੂ? ਆ ਸਾਡੇ ਮੁਤਾਬਕ ਜਿਵੇਂ ਭਾਈ ਸਾਹਿਬ ਵੀ ਕਹਿ ਗਏ, ਅਸੀਂ ਗੁਰੂ ਨਾਨਕ ਸਾਹਿਬ ਦੀ ਜੋਤ ਸਾਡੇ ਲਈ ਗੁਰੂ ਹੈ। ਗੁਰੂ ਜੋਤ ਨੇ ਜਿਹੜਾ ਸ਼ਬਦ ਗੁਰੂ ਹੈ, ਇਹ ਬੜਾ ਵਿਆਪਕ ਹੈ, ਇਹ ਬੜਾ ਵਿਸ਼ਾ ਗਹਿਰਾ ਜੇ। ਆਪਾਂ ਸ਼ਬਦ ਗੁਰੂ ਕਹਿੰਦੇ ਆ, ਗੁਰੂ ਸ਼ਬਦ ਕਹਿੰਦੇ ਆ। ਪਿਆਰਿਓ, ਸ਼ਬਦ ਤਾਂ ਉਹ ਵੀ ਨੇ ਗੁਰੂ ਗ੍ਰੰਥ ਸਾਹਿਬ ਵਿੱਚ, ਜਦੋਂ ਗੁਰੂ ਨਾਨਕ ਸਾਹਿਬ ਦਾ ਜਨਮ ਨਹੀਂ ਹੋਇਆ, ਸ਼ਬਦ ਉਹਨਾਂ ਨੇ ਉਚਾਰਨ ਕੀਤੇ। ਅਸੀਂ ਉਦੋਂ ਕਿਹਾ ਨਾ ਵੀ ਭਗਤ ਜੈਦੇਵ ਜੀ, ਬਾਬਾ ਫਰੀਦ ਜੀ, ਇਹ ਤਾਂ ਮਹਾਰਾਜ ਤੋਂ ਤਿੰਨ ਤਿੰਨ ਸੌ ਸਾਲ ਪਹਿਲਾਂ ਹੋਏ ਆ ਤੇ ਉਹਨਾਂ ਦੀ ਬਾਣੀ ਅਸੀਂ ਪੜ੍ਹਦੇ ਆ। ਇਹਦਾ ਮਤਲਬ ਇਹ ਹੋ ਗਿਆ ਸ਼ਬਦ ਰੂਪ ਵਿੱਚ ਗੁਰੂ ਆਦਿ ਜੁਗਾਦੀ ਹੈ, ਉਹ ਸਦੀਵ ਕਾਲ ਹੈ। ਕੱਲ੍ਹ ਹੀ ਸ਼ਾਇਦ ਮੇਰਾ ਖਿਆਲ ਇੱਥੇ ਆਵਾਜ਼ ਇੱਕ ਆ ਰਹੀ ਸੀ, ਰਾਤੀ ਜਾਏ ਸੁਣੈ Gurbani, ਇਹ ਸੁਖ ਰਾਜੇ ਹਰੀ ਚੰਦ ਕਰ ਨਾਰ ਸੁ ਤਾਰਾ ਲੋਚਨ ਰਾਣੀ, ਸਾਧ ਸੰਗਤ ਮਿਲ ਜਾਮਦੇ ਗਾਵਦੇ, ਰਾਤੀ ਜਾਏ ਸੁਣੇ Gurbani. ਬਾਣੀ ਵੱਜੀ ਚੌਂ ਜੁਗੀ। ਗੁਰਮੁਖੋ ਥੋੜਾ ਜਿਹਾ ਵਿਸ਼ਾਲ ਹਿਰਦਾ ਲੈ ਕੇ ਚੱਲੋਗੇ ਨਾ ਤੇ ਗੁਰੂ ਨਾਨਕ ਸਾਹਿਬ ਦੀ ਗਲਵੱਕੜੀ ਮਿਲੇਗੀ। ਹਜ਼ੂਰ ਸੱਚੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਸ਼ਬਦ ਜੇ ਕੱਚਾ ਹੁੰਦਾ, ਅਧੂਰਾ ਹੁੰਦਾ, ਏਡੀ ਦੂਰੋਂ ਜ਼ਫਰ ਜ਼ਾਲ ਕੇ ਹਜ਼ੂਰ ਨੇ ਲੈ ਕੇ ਆਂਦੇ ਸ਼ਬਦ ਬਾਣੀ ਚ ਦਰਜ ਕੀਤੇ। ਇੱਥੇ ਫਿਰ ਸਤਿਗੁਰੂ ਦਾ ਅਰਥ ਅਸੀਂ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਦਸ਼ਮੇਸ਼ ਸਤਿਗੁਰੂ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ, ਇਹਦੀ ਸਮੁੱਚਤਾ ਇਹ ਵੇ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅਨੁਸਾਰ ਹਜ਼ੂਰ ਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ।
ਇਸ ਤਰ੍ਹਾਂ ਹੀ ਹੈ ਨਾ ਜੀ। ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਤੇ ਪਹਿਲਾਂ ਸੀ ਜੋਤ ਤੇ ਜੁਗਤ, ਦੋ ਚੀਜ਼ਾਂ। ਬਾਣੀ ਨੇ ਕਿਹਾ ਜੋਤ ਉਹਾ ਜੁਗਤ ਸਾਏ, ਇਹ ਪੜ੍ਹਦੇ ਹੋ ਨਾ, ਸਹਿ ਪਕਾਇਆ ਫੇਰ ਪਲਟੀਆ ਰਾਮਕਲੀ ਕੀ ਵਾਰ। ਜੋਤ ਉਹੀ ਗੁਰੂ ਨਾਨਕ ਸਾਹਿਬ ਵਾਲੀ ਤੇ ਜੁਗਤ ਵੀ ਉਹੀ, ਤਰੀਕਾ ਵੀ ਉਹੀ। ਜਦੋਂ ਦਸ਼ਮੇਸ਼ ਪਿਤਾ ਜੀ ਆਏ, ਉਹਨਾਂ ਨੇ ਜੁਗਤ ਵਿੱਚ ਤਬਦੀਲੀ ਨਹੀਂ ਕਹਾਂਗਾ, ਸਦੀਵਤਾ ਅਟਲਤਾ ਬਖਸ਼ ਦਿੱਤੀ, ਇੱਕ ਤਨ ਚ ਤੱਕ ਸੀਮਤ ਨਾ ਰਹਿਣ ਦਿੱਤਾ। ਜੋਤ ਗੁਰੂ ਗ੍ਰੰਥ ਸਾਹਿਬ ਵਿੱਚ ਰੱਖ ਦਿੱਤੀ ਤੇ ਜੁਗਤ ਪੰਥ ਵਿੱਚ ਰੱਖ ਦਿੱਤੀ। ਗ੍ਰੰਥ ਤੇ ਪੰਥ ਨੂੰ ਇਕੱਠਿਆਂ ਕਰਕੇ ਕਿਹਾ ਇਹ ਗੁਰੂ ਗ੍ਰੰਥ ਔਰ ਗੁਰੂ ਪੰਥ ਹੈ। ਆਪਾਂ ਕਹਿੰਦੇ ਹਾਂ ਗੁਰੂ ਪੰਥ, ਪੰਥ ਨੂੰ ਗੁਰੂ ਕਿਉਂ ਕਹਿੰਦੇ? ਹਾਲਾਂ ਗੁਰੂ ਗ੍ਰੰਥ ਤਾਂ ਹੈ। ਇਸ ਕਰਕੇ ਇਸ ਬੇਨਤੀ ਨੂੰ ਸੁਣਿਓ ਕਿ ਗੁਰੂ ਗ੍ਰੰਥ ਸਾਹਿਬ ਜਦੋਂ ਸਤਿਗੁਰੂ ਦੀ ਗੱਲ ਕਰਦੇ ਆ ਤੇ ਇਹਦੇ ਅਰਥ ਕਰਦੇ ਆ ਗੁਰੂ ਗ੍ਰੰਥ ਸਾਹਿਬ ਚੋਂ, ਤੇ ਸਤਿਗੁਰੂ ਕਿਤੇ ਹੋਰ ਲੱਭਣ ਚਲੇ ਜਾਂਦੇ ਆ। ਵੀ ਮਹਾਰਾਜ ਨੇ ਵੀ ਕਿਹਾ ਜੀ ਸਤਿਗੁਰੂ ਨੇ। ਪਿਆਰਿਓ, ਸਾਡੇ ਚ ਗੁਰੂ ਸਾਹਿਬ ਕਹਿ ਕੇ ਗਏ, ਗੁਰੂ ਗੋਬਿੰਦ ਸਿੰਘ ਦਾ ਇੱਕ ਬਚਨ ਹੈ ਅੰਮ੍ਰਿਤ ਗੁਟਕੇ ਵਿੱਚ, ਹਾਂ, ਉਹ ਚ ਹਜ਼ੂਰ ਕਹਿੰਦੇ ਨੇ ਮੇਰੀ ਜਗ੍ਹਾ ਗ੍ਰੰਥ ਜੀ ਕੋ ਗੁਰੂ ਜਾਣਨਾ, ਜੋ ਸਿੱਖ ਜਾਣੇਗਾ ਤਿਸ ਕੀ ਘਾਲ ਥਾਏ ਪਏਗੀ। ਜਿਹੜਾ ਸਿੱਖ ਜਾਣੇਗਾ। ਇੱਕ ਬਚਨ ਹੋਰ ਹੈ, ਜਦੋਂ ਮਹਾਰਾਜ ਤੇ ਨੰਦੇੜ ਜਾਣ ਲੱਗੇ ਨਾ ਜੀ, ਸੱਚਖੰਡ ਪਿਆਨਾ ਕਰਨ ਲੱਗੇ, ਤੇ ਉੱਥੇ ਹਜ਼ੂਰ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਅੰਤਲੇ ਬਚਨ ਸਿੱਖਾਂ ਨੂੰ ਕਹੇ, ਕਿਉਂਕਿ ਕੱਲ ਮੈਂ ਹਜ਼ੂਰ ਸਾਹਿਬ ਦਾ ਜ਼ਿਕਰ ਕੀਤਾ, ਹਜ਼ੂਰ ਸਾਹਿਬ ਵਿੱਚ ਕੁਝ ਘਰਾਣੇ ਐਸੇ ਨੇ ਜਿਹੜੇ ਗੁਰੂ ਕਾਲ ਤੋਂ ਚੱਲੇ ਆ ਰਹੇ ਆ। ਰਹਿ ਰਾਸੀਆ, ਇਹ ਉਹੀ ਪਰਿਵਾਰ ਤੁਰਿਆ ਹੁੰਦਾ ਜਿਹੜਾ ਗੁਰੂ ਸਾਹਿਬ ਦੇ ਵੇਲੇ ਭਾਈ ਜੀਵਨ ਸਿੰਘ ਨੇ ਰਹਿਰਾਸ ਦਾ ਪਾਠ ਕੀਤਾ ਸੀ। ਉੱਥੇ ਗਾੜੀ ਵਾਲਾ, ਘੜਿਆਲ, ਇਹ ਸਾਰੇ ਵੱਖਰੇ ਵੱਖਰੇ ਨੇ। ਮੈਂ ਚਿਰਾਗੀਆ, ਇਹ ਇਹ ਅੱਜ ਦੇ ਥੋੜਾ ਨੇ, ਪੁਰਾਣੇ ਚੱਲੇ ਆ ਰਹੇ, ਪਰ ਗਏ ਇਹਨਾਂ ਦੇ ਵਡੇਰੇ ਪੰਜਾਬ ਚੋਂ ਨੇ। ਉਹਨਾਂ ਨੂੰ ਤੁਸੀਂ ਦੱਖਣੀ ਸਿੱਖ ਕਹੋ ਗੁੱਸਾ ਕਰਨਗੇ, ਉਹਨਾਂ ਨੂੰ ਹਜ਼ੂਰੀਏ ਸਿੱਖ ਕਹੋ ਤੇ ਖੁਸ਼ ਹੋ ਜਾਣਗੇ। ਉਹ ਆਂਹਦੇ ਨੇ ਅਸੀਂ ਹਜ਼ੂਰ ਦੇ ਨਾਲ ਆਏ ਨੇ ਸਾਡੇ ਬਜ਼ੁਰਗ, ਅਸੀਂ ਹਜ਼ੂਰੀਏ ਸਿੱਖ ਹਾਂ। ਮੈਂ ਫਿਰ ਆਪ ਨੂੰ ਅਰਜ਼ ਕਰਨ ਲੱਗਾ ਵਾਂ ਕਿ ਦੇਖੋ, ਇਸ ਵਿੱਚ ਜਦੋਂ ਹਜ਼ੂਰ ਨੇ ਉੱਥੇ ਅੰਤਲੇ ਸਮੇਂ ਬਚਨ ਕਹੇ, ਸਿੱਖ ਪੁੱਛਦੇ ਨੇ ਕਿ ਸਤਿਗੁਰੂ ਜੀ ਤੇਰੀ ਸੰਗਤ ਦਾ ਕੀ ਹਵਾਲ, ਆਪ ਜੀ ਚੱਲੇ ਹੋ, ਇਹ ਸੰਗਤ ਦਾ ਕੀ ਹਵਾਲ, ਇਹਦਾ ਕੀ ਬਣੇਗਾ? ਅੱਗੇ ਪਤਾ ਕੀ ਕਿਹਾ, ਬਚਨ ਕੀਤਾ, ਗ੍ਰੰਥ ਹੈ ਗੁਰੂ, ਲੜ ਪਕੜੋ ਅਕਾਲ।
ਅਗਲਾ ਸ਼ਬਦ ਜਿਹੜਾ ਇੱਥੋਂ ਤੱਕ ਤਾਂ ਮੰਨਨੇ ਪਏ ਆ, ਆਪਸ ਵਿੱਚ ਪਿਆਰ ਰੱਖਣਾ, ਪੰਥ ਦੇ ਵਾਧੇ ਨੂੰ ਲੋਚਣਾ। ਬੜੀ ਵੱਡੀ ਗੱਲ ਹੈ, ਅੰਮ੍ਰਿਤ ਛਕਣਾ ਮੇਰਾ ਪੰਥ ਵਧੇ। ਆਪਸ ਵਿੱਚ ਪਿਆਰ ਰੱਖਣਾ, ਪੰਥ ਦੇ ਵਾਧੇ ਨੂੰ ਲੋਚਣਾ, ਆਗਿਆ ਗ੍ਰੰਥ ਸਾਹਿਬ ਜੀ ਦੀ ਕਰਨੀ, ਸ਼ਬਦ ਦੀ ਖੋਜਣਾ। ਗੁਰੂ ਗ੍ਰੰਥ ਸਾਹਿਬ ਦੀ ਆਗਿਆ ਮੰਨਣੀ ਤੇ ਸ਼ਬਦ ਨੂੰ ਖੋਜਣਾ। ਖੋਜਣ ਦਾ ਅਰਥ ਹੋਰ ਗਹਿਰਾ ਹੈ, ਜਿਹਨੂੰ ਆਪ ਕਹਿੰਦੇ ਆ ਪਰਚਾ ਸ਼ਬਦ ਕਾ। ਮੈਂ ਚਲੋ ਜ਼ਿਆਦਾ ਟਾਈਮ ਦੂਜੇ ਪਾਸੇ ਲੈ ਗਿਆ। ਇੱਥੇ ਸਤਿਗੁਰੂ ਪ੍ਰਸਾਦ ਹੈ, ਇੱਕ ਇੱਕ ਰਸ ਹੈ, ਉਹਦਾ ਪਾਰਾਵਾਰ ਕੋਈ ਨਹੀਂ। ਆਪਣੀਆਂ ਕਮਾਈਆਂ ਨਾਲ ਨਹੀਂ ਮਿਲਦਾ, ਉਹ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਪ੍ਰਸਾਦ ਦਾ ਅਰਥ ਕਿਰਪਾ, ਤੇ ਇਹਨੂੰ ਯਤਨ ਕਰਨਾ ਹੈ, ਪੂਰਾ ਰਾਰਾ ਨਹੀਂ ਬੋਲਣਾ। ਪ੍ਰਸਾਦ ਤੇ ਪ੍ਰਸਾਦ, ਉਹੀ ਸਾਡੇ ਸੱਜਣ ਪੂਰਾ ਰਾਰਾ ਹੀ ਬੋਲਦੇ ਆ, ਪ੍ਰਸਾਦ ਪ੍ਰਸਾਦ। ਮੈਂ ਉਦਣ ਕਿਹਾ, ਸ਼ਾਇਦ ਇੱਥੇ ਤੁਹਾਡੇ ਕਿਹਾ ਸੀ, ਅੱਜ ਦੀ ਪੰਜਾਬੀ ਵਿੱਚ ਪੈਰ ਵੀ ਜਿਹੜੀਆਂ ਪਹਿਲੇ ਅੱਖਰ ਨੇ ਉਡਾ ਦਿੱਤੇ ਗਏ ਆ। ਕਿਰਪਾ ਤੇ ਕਿਰਪਾ, ਇਹ ਤੁਸੀਂ ਹਿੰਦੀ ਚ ਲਿਖੋਗੇ ਤੇ ਉੱਥੇ ਵੱਡਾ ਪੂਰਾ ਰਾਰਾ ਨਹੀਂ, ਉੱਥੇ ਕਿਰਪਾ ਹੀ ਮਿਲੇਗਾ। ਇਹ ਕਿਰਪਾ ਵੀ ਚਲੋ ਪੰਜਾਬੀ ਚ ਕਹਿ ਰਿਹਾ, ਉੱਥੇ ਕੱਕ ਕਾ ਦੇ ਪੈਰ ਚ ਰਿਹਾ ਕਿਰਪਾ, ਕਿਰਪਾ ਵੀ ਨਹੀਂ, ਇੱਥੇ ਸਿਹਾਰੀ ਲੱਗੀ। ਜਿਹੜੇ ਅਸੀਂ ਆਮ ਗੁਰੂ ਗ੍ਰੰਥ ਸਾਹਿਬ ਚ ਪੜ੍ਹਦੇ ਆ, ਇਹਨੂੰ ਸ਼ਬਦ ਪ੍ਰਸਾਦ, ਪ੍ਰਸਾਦ ਦਾ ਅਰਥ ਕਿਰਪਾ, ਇਹਦੇ ਥੱਲੇ ਬਿੰਦੀ ਲਾ ਕੇ ਪ੍ਰਸ਼ਾਦ ਨਹੀਂ ਬਣਾਉਣਾ। ਪ੍ਰਸ਼ਾਦ ਦਾ ਅਰਥ ਭੋਜਨ, ਤੇ ਇੱਥੇ ਪ੍ਰਸਾਦ ਦਾ ਅਰਥ ਕਿਰਪਾ, ਮਿਹਰ, ਨਦਰ, ਬਖਸ਼ੀਸ਼। ਹੁਣ ਅੱਗੇ ਸੁਣੋ, ਮਹਾਰਾਜ ਕਹਿੰਦੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਅੱਗੇ ਹੈ ਕਾਹੂੰ, ਕਾਹੂੰ ਦਾ ਅਰਥ ਆਖਾਂ, ਕਹਾਂ, ਬੋਲਾਂ। ਕਾਹੂੰ ਕਹਾ, ਕਈ ਸੱਜਣਾ ਨੇ ਇਹਦਾ ਨਾਸਕੀ ਪਾਠ ਕੀਤਾ ਕਹਾਂ, ਕਈਆਂ ਨੇ ਕੀਤਾ ਨਹੀਂ, ਨਾਸਕੀ ਨਹੀਂ ਕਹਾ ਬੋਲੋ। ਮੈਂ ਦੋਨੋਂ ਅਰਥ ਕਰ ਜਾਣਾ ਵਾਂ, ਦੁਬਿਧਾ ਨਹੀਂ ਪਾਵਾਂਗਾ, ਕਿਉਂਕਿ ਹੋ ਸਕਦਾ ਕਿਸੇ ਇਸ ਤਰ੍ਹਾਂ ਪੜ੍ਹਿਆ ਹੋਵੇ। ਕਹੂੰ ਦਾ ਅਰਥ ਮੈਂ ਆਖਾਂ, ਕਹੂੰ ਦਾ ਅਰਥ ਮੈਂ ਆਖਾਂ, ਕਹੋ ਤੁਸੀਂ ਨਹੀਂ, ਮੈਂ ਆਖਾਂ। ਕਹੂੰ ਕਹਾ, ਕੀ ਕੀ ਆਖਾਂ। ਪਰ ਜਦੋਂ ਇੱਥੇ ਨਾਸਕੀ ਪਾਠ ਹੋਵੇਗਾ, ਕਹੂੰ ਕਹਾਂ, ਮੈਂ ਕਿੱਥੇ ਆਖਾਂ ਜੀ, ਕਿਹਦੇ ਕੋਲ ਜਾ ਕੇ ਰੋਵਾਂ ਆਪਣਾ ਦੁੱਖ, ਸਿੱਧੇ ਪੰਜਾਬੀ ਸ਼ਬਦ। ਕਹੂੰ ਕਹਾਂ ਕੀ ਜੀ, ਆਪਣੀ, ਆਪਣੀ ਦਾ ਅਰਥ ਹੈ ਮੇਰੀ। ਅਗਲਾ ਸ਼ਬਦ ਹੈ ਅਧਮਾਈ, ਅਧਮਾਈ ਦਾ ਅਰਥ ਹੈ ਨੀਚਤਾ। ਮੈਂ ਤਾਂ ਕਿਹਾ ਜੀ ਅੱਜ ਦਾ ਸ਼ਬਦ ਜਿਹੜਾ ਆਪ ਲਈ ਨਹੀਂ, ਮੈਂ ਆਪਣੇ ਤੇ ਟੁਕਾ ਕੇ ਜ਼ਰੂਰ ਕਹਾਂਗਾ, ਸੱਚ ਇਹ ਵੇ ਗੁਰੂ ਤੇਗ ਬਹਾਦਰ ਜੀ, ਇਹ ਤੁਸੀਂ ਅੱਜ ਦੇ ਸ਼ਬਦ ਵਿੱਚ ਸਾਨੂੰ ਇਹ ਸੋਝੀ ਦਿੱਤੀ, ਸਾਡੇ ਅੰਦਰ ਦੀ ਅਵਸਥਾ ਇਹ ਹੈ। ਕਹੂੰ ਕਹਾ ਆਪਣੀ ਅਧਮਾਈ, ਅਧਮਾਈ ਦਾ ਅਰਥ ਮੈਂ ਕੀਤਾ ਨੀਚਤਾ। ਅੱਗੇ ਵੇਖਾਂਗੇ ਨੀਚਤਾ ਕੀ, ਕਿਹੜੀ ਨੀਚਤਾ। ਮਹਾਰਾਜ ਕਹਿੰਦੇ ਮੈਨੂੰ ਦੱਸੋ ਮੈਂ ਕਿੱਥੇ ਜਾ ਕੇ ਆਪਣੀ ਨੀਚਤਾ ਦੱਸਾਂ, ਕਿਹਨੂੰ ਕਿਹਨੂੰ ਦੱਸਾਂ ਨੀਚਤਾ। ਕਿਉਂ ਜੀ? ਉਰਜਿਓ, ਉਰਜਿਓ ਦਾ ਅਰਥ ਫਸਿਆ ਹੋਇਆ ਹੈ।
ਤੇ ਇੱਥੇ ਉਰਜਿਓ, ਆਹ ਪਾਠ ਦੇਖ ਰਹੇ ਹੋਗੇ, ਉਰਜਿਓ ਇੱਥੇ ਊੜਾ ਖੁੱਲਾ ਹੀ ਬੋਲਣਾ ਹੈ। ਉਰਜਿਓ, ਉਰਜਿਆ ਹੈ, ਫਸਿਆ ਹੈ, ਕਿਹਦੇ ਚ? ਕਨਕ, ਕਣਕ ਨਹੀਂ ਬੋਲਣਾ। ਜੇ ਕਣਕ ਬੋਲਾਂਗੇ ਆ ਪੰਜਾਬੀ ਵਾਲਾ ਗੇਹੂੰ ਜਿਹਨੂੰ ਕਹਿੰਦੇ ਆ, ਇਹ ਸ਼ਬਦ ਅਸਲ ਚ ਕਨਿਕ, ਇੱਥੇ ਸਿਹਾਰੀ ਨਹੀਂ ਲੱਗੀ, ਇੱਥੇ ਕਨਕ ਲਿਖਿਆ। ਕਨਕ ਦਾ ਲਫ਼ਜ਼ੀ ਅਰਥ ਹੈ ਸੋਨਾ, ਗੋਲਡ। ਅੱਗੇ ਹੈ ਕਾਮਨੀ। ਉਂਝ ਗੁਰੂ ਗ੍ਰੰਥ ਸਾਹਿਬ ਚ ਸ਼ਬਦ ਨਾਣੇ ਨਾਲ ਵੀ ਕਾਮਣ ਆਇਆ ਹੈ, ਪਰ ਇੱਥੇ ਨੰਨੇ ਨਾਲ ਹੀ ਬੋਲਣਾ ਕਾਮਨੀ। ਮੈਂ ਕੋਈ ਸੰਥਿਆ ਨਹੀਂ ਦੇ ਰਿਹਾ, ਮੇਰੀ ਸੱਚੀ ਇੱਕ ਇੱਛਾ ਹੈ ਕਿ ਜਿਹੜਾ ਸ਼ਬਦ ਮੇਰੇ ਸਾਹਮਣੇ ਆਇਆ, ਜਿੰਨੀ ਮੈਨੂੰ ਸਮਝ ਹੈ ਮੈਂ ਉਚਾਰਨ ਬਾਰੇ ਜ਼ਰੂਰ ਕਹਾਂ, ਤੇ ਜੇ ਸੰਗਤ ਵਿੱਚ ਉਸ ਤੋਂ ਵੱਧ ਚੰਗਾ ਉਚਾਰਨ ਕੋਈ ਜਾਣਦਾ ਹੈ, ਉਹ ਮੈਨੂੰ ਵੀ ਸਮਤ ਕੱਲਿਆਂ ਨੂੰ ਜ਼ਰੂਰ ਹੈ। ਕੱਲਿਆਂ ਨੂੰ ਮੈਂ ਸ਼ਬਦ ਵਰਤਿਆ ਕਿਉਂਕਿ ਤਰੀਕਾ ਹੁੰਦਾ ਗੱਲ ਕਰਨ ਦਾ, ਬੰਦਾ ਕੋਈ ਪੂਰਾ ਨਹੀਂ ਹੁੰਦਾ। ਹੁਣ ਹੈ ਮੈਂ ਫਿਰ ਅਰਥ ਦੁਬਾਰਾ ਆਈਏ, ਮੈਂ ਆਪਣੇ ਅੰਦਰ ਦੀ ਨੀਚਤਾ ਕਿਹਨੂੰ ਕਹਾਂ, ਕਿੱਥੇ ਰੋਵਾਂ ਅੰਦਰ ਦਾ ਦੁਖੜਾ? ਕਿਹੜਾ ਦੁਖੜਾ ਜੀ? ਉਰਜਿਓ, ਫਸਿਆ ਹੋਇਆ, ਉਲਝਿਆ ਹੋਇਆ, ਕਿਹਦੇ ਚ? ਕਨਕ, ਕਨਕ ਦਾ ਅਰਥ ਹੈ ਸੋਨਾ, ਤੇ ਕਾਮਨੀ, ਕਾਮਨੀ ਦਾ ਲਫ਼ਜ਼ੀ ਅਰਥ ਹੁੰਦਾ ਇਸਤਰੀ, ਔਰਤ। ਮੈਂ ਆਪ ਨੂੰ ਅਰਜ਼ ਕੀਤੀ ਗੁਰੂ ਗ੍ਰੰਥ ਸਾਹਿਬ ਵਿੱਚ ਨਾਣੇ ਨਾਲ ਵੀ ਆਇਆ। ਇੱਕ ਪਾਠ ਹੁੰਦਾ ਜੀ, ਇਹ ਜਿਨ੍ਹਾਂ ਸਹਿਜ ਪਾਠ ਕੀਤਾ ਹੋਣਾ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੈ। ਜੇ ਕਿਤੇ ਪਾਠ ਕੀਤਾ ਹੋਵੇ ਨਾ ਸਹਿਜ, ਤੇ ਸੰਗਤ ਨੂੰ ਬਾਣੀ ਦੀ ਜਾਣਕਾਰੀ ਸਵਾਦ ਆ ਜਾਏ ਕਥਾ ਕਰਨ ਦਾ। ਗੁਣ ਕਾਮਣ ਕਾਮਣ ਕਰੈ, ਇੱਥੇ ਦੋ ਵਾਰੀ ਮੈਂ ਪਾਠ ਕੀਤਾ, ਕਾਮਣ ਕਾਮਣ ਕਰੈ। ਇੱਕ ਕਾਮਣ ਦਾ ਅਰਥ ਹੈ ਟੂਣਾ, ਤੇ ਜਿਸ ਕਾਮਣ ਦੇ ਨਾਣੇ ਨੂੰ ਸਿਹਾਰੀ ਲੱਗੀ ਉਹਦਾ ਅਰਥ ਹੈ ਇਸਤਰੀ। ਉਚਾਰਨ ਇੱਕੋ ਹੀ ਹੈ, ਗੁਣ ਕਾਮਣ ਕਾਮਣ ਕਰੈ ਤਉ ਪਿਆਰੇ ਕੋ ਪਾਵੈ। ਭੋਲੀਏ ਜਿੰਦੇ, ਤੂੰ ਗੁਣਾਂ ਦਾ ਟੂਣਾ ਕਰ, ਪੀਰਾਂ ਦੇ ਟੂਣੇ ਪਤੀ ਤੇ ਨਾ ਕਰ। ਤੂੰ ਗੁਣਾਂ ਦਾ ਟੂਣਾ ਕਰ ਤੇ ਰੱਬ ਪਤੀ ਤੇਰੇ ਵਾਸਤੇ ਹੋ ਜੂ। ਇਹਦਾ ਮਤਲਬ ਇਹ ਵੇ, ਤੂੰ ਤਵੀਤ ਧਾਗਿਆਂ ਪਿੱਛੇ ਮਤ ਭੱਜ, ਤੂੰ ਰੂਹਾਨੀਅਤ ਗੁਣਾਂ ਦਾ ਟੂਣਾ ਕਰ, ਰੱਬ ਤੇਰੇ ਵੱਸ ਵਿੱਚ ਆ ਜਾਊਗਾ। ਪਰ ਸ਼ਬਦ ਤਾਂ ਕਾਮਣ ਹੈ ਨਾ। ਹੁਣ ਇੱਥੇ ਵੀ ਕਨਕ ਕਾਮਨੀ, ਇਹਦਾ ਅਰਥ ਹੋ ਗਿਆ ਸੋਨਾ। ਆ ਜਿਹੜੇ ਪਦਾਰਥ ਨੇ, ਸੋਨਾ ਕਹਿ ਲਓ, ਹੀਰਾ ਮੋਤੀ ਜੋ ਕਹਿ ਲਓ। ਤੇ ਦੂਜਾ ਹੋ ਗਿਆ ਔਰਤ, ਇਸਤਰੀ। ਉਰਜਿਓ ਕਨਕ ਕਾਮਨੀ ਕੇ ਰਸ, ਇਹਦੇ ਰਸ ਵਿੱਚ ਉਲਝਿਆ। ਕਹਿੰਦੇ ਸੁਰਤ ਵਿੱਚ ਇਹੀ ਚੱਲ ਜਾਂਦਾ, ਹਾਏ ਪੈਸਾ ਹਾਏ ਔਰਤ। ਜੋ ਗੁਰੂ ਸਾਹਿਬ ਨੇ ਸੱਚ ਕਿਹਾ ਇਸ ਚੀਜ਼ ਨੂੰ, ਤੁਸੀਂ ਸਮਾਜ 'ਚ ਬਾਹਰ ਝਾਤੀ ਮਾਰ ਕੇ ਦੇਖੋ, ਇਸ ਦਾ ਬਹੁਤ ਗਿਣਤੀ 'ਚ ਨਜ਼ਰ ਆਏਗਾ। ਉਰਜਿਓ ਕਨਕ ਕਾਮਨੀ ਕੇ ਰਸ ਨਹਿ, ਇੱਥੇ ਪਾਠ ਯਾਦ ਰੱਖਿਓ, ਇੱਥੇ ਨੰਨੇ ਦੇ ਨਾਲ ਹਾਹਾ ਹੈ, ਅੱਗੇ ਪਾਠ ਕੱਲਾ ਨੰਨਾ ਆਉਣਾ ਹੈ, ਦੋਨਾਂ ਦੇ ਉਚਾਰਨ 'ਚ ਫਰਕ ਹੈ, ਅਰਥ ਇੱਕੋ ਹੀ ਹੈ। ਨਹਿ, ਨਹਿ ਸਿੱਧਾ ਖੜਵਾ ਪਾਠ, ਇਹਦਾ ਅਰਥ ਹੋ ਗਿਆ ਨਾ, ਨਹੀਂ। ਕੀਰਤ, ਕੀਰਤ ਦਾ ਅਰਥ ਹੈ ਕੀਰਤੀ ਸਿਫਤ, ਕੀਰਤਨ, ਨਾਮ ਜਪਣਾ। ਨਹਿ ਕੀਰਤ ਪ੍ਰਭ ਗਾਈ, ਗਾਈ ਦਾ ਅਰਥ ਹੈ ਗਾਉਣਾ। ਰਹਾਓ, ਇਹ ਦੋ ਤੁਕਾਂ ਦੇ ਅਰਥ ਹੋਏ। ਇਹ ਸਾਰੇ ਸ਼ਬਦ ਦਾ ਨਿਚੋੜ ਹੋਵੇਗਾ। ਫਿਰ ਇਹਦੀ ਹੁਣ ਵਿਆਖਿਆ ਕਰਾਂਗੇ। ਕਹੂੰ ਕਹਾਂ ਆਪਣੀ ਅਧਮਾਈ, ਮੈਂ ਆਪਣੇ ਅੰਦਰ ਦੀ ਨੀਚਤਾ ਕਿੱਥੇ ਜਾ ਕੇ ਦੱਸਾਂ, ਕਿਉਂਕਿ ਸੰਗ ਆਉਂਦੀ ਹੈ, ਦੱਸਾਂਗਾ ਲੋਕ ਕਹਿਣਗੇ ਨਾ ਮਾੜਾ, ਦੱਸਿਆ ਨਹੀਂ ਜਾਂਦਾ। ਉਸ ਵੈਸੇ ਇਹ ਅਸੀਂ ਜਦੋਂ ਪਹਿਲਾਂ ਪੜ੍ਹਨਾ ਤੇ ਇੱਕ ਸਾਨੂੰ ਡਾਇਰੀ ਦਿੰਦੇ ਹੁੰਦੇ ਸਨ ਜਦੋਂ ਅਸੀਂ ਪੜ੍ਹੇ ਗੁਰਮਤਿ ਕਾਲਜ, ਤੇ ਉਹ 'ਚ ਲਿਖਿਆ ਹੁੰਦਾ ਸੀ ਕਿੰਨੇ ਵਜੇ ਉੱਠਿਆ, ਕਿੰਨੇ ਵਜੇ ਦਾਤਨ ਇਸ਼ਨਾਨ, ਉਹ ਵੀ ਲਿਖਿਆ ਕਿੰਨੇ ਝੂਠ ਬੋਲੇ, ਕਿੰਨੀ ਵਾਰੀ ਗੰਦੇ ਫੁਰਨੇ ਉੱਠੇ, ਕਿੰਨੀ ਵਾਰੀ ਕਿਸੇ ਦਾ ਬੁਰਾ ਸੋਚਿਆ। ਤੇ ਆਪਣੀ ਡਾਇਰੀ ਲਿਖਣ ਨੂੰ ਵੀ ਚਿੱਤ ਨਹੀਂ ਬੰਦੇ ਦਾ ਕਰਦਾ, ਨਹੀਂ ਕਰਦਾ। ਪਰ ਉਂਝ ਗੁਰੂ ਨੇ ਕਿਹਾ ਜੇ ਤੂੰ ਕੱਲਾ ਲਿਖ ਕੇ ਵੇਖ ਲੈਣਾ ਤੇ ਰਾਤ ਨੂੰ ਇੱਕ ਵਾਰੀ ਪੰਨਾ ਪੜ੍ਹ ਲਈ, ਬੰਦੇ ਖੋਜ ਦਿਲ ਹਰ ਰੋਜ਼ ਨੇ ਫਿਰ ਪਰੇਸ਼ਾਨੀ ਮਾਹੇ। ਆਪਣੇ ਅੰਦਰ ਨੂੰ ਖੋਜ। ਇੱਥੇ ਗੁਰੂ ਜੀ ਕਹਿੰਦੇ ਮੈਂ ਕਿਸ ਕੋਲ ਦੱਸਾਂ, ਕਹੂੰ ਕਹਾ ਆਪਣੀ ਅਧਮਾਈ, ਉਰਜਿਓ ਕਨਕ ਕਾਮਨੀ ਕੇ ਰਸ ਨਹਿ ਕੀਰਤ ਪ੍ਰਭ ਗਾਹੀ। ਮੈਂ ਪਰਮਾਤਮਾ ਤੇਰੀ ਕੀਰਤੀ ਨਹੀਂ ਗਾਈ, ਸੱਚੀ ਮੁੱਚੀ ਮੈਂ ਸੋਨਾ ਵਾਸ਼ਨਾ ਦੇ ਰਸ ਵਿੱਚ ਹੀ ਜ਼ਿੰਦਗੀ ਤਬਾਹ ਕਰ ਦਿੱਤੀ, ਪਰ ਦੱਸਾਂ ਕਿਹਨੂੰ, ਉਮਰ ਢਲ ਗਈ, ਕਿਸੇ ਨੂੰ ਦੱਸਾਂਗਾ ਲੋਕ ਕਹਿਣਗੇ ਉਮਰ ਵੇਖ ਤੇ ਆਪਣਾ ਮਨ ਵੇਖ। ਉਂਝ ਵੈਸੇ ਪਿਆਰਿਓ ਗੁਰੂ ਗ੍ਰੰਥ ਸਾਹਿਬ ਨੇ, ਹੁਣ ਆਪਾਂ ਕਹਾਂਗੇ ਜੀ ਇਹ ਤੇ ਬੜੇ ਵੱਡੇ ਔਗਣ ਨੇ, ਔਗਣ ਹਨ, ਪਰ ਆਹੀ ਗੁਰੂ ਗ੍ਰੰਥ ਸਾਹਿਬ ਦੀ ਵਿਸ਼ੇਸ਼ਤਾ ਹੈ। ਮੈਂ ਕੀਰਤਨ ਕਰ, ਕੀਰਤਨ ਬੜੀ ਪਿਆਰੀ ਰੱਬ ਦੀ ਦਾਤ ਜੇ। ਗੁਰਮੁਖੋ ਮੈਂ ਸੱਚੀ ਕਹਿਣਾ, ਆਪਣੇ ਬੱਚਿਆਂ ਨੂੰ ਕਰਮ ਆਪੋ ਆਪਣੇ ਨੇ, ਮੈਂ ਆਪਣੇ ਕਰਮਾਂ ਦਾ ਭੁਗਤਣਾ, ਮੇਰੇ ਬੱਚਿਆਂ ਨੇ ਆਪਣੇ ਦਾ ਭੁਗਤਣਾ, ਮੇਰੇ ਮਾਪਿਆਂ ਨੇ ਆਪਣਿਆਂ ਦਾ ਭੁਗਤਣਾ। ਕਰਮ ਵੈਸੇ ਆਪੋ ਆਪਣੇ ਨੇ, ਪਰ ਕੀਰਤਨ ਕਰਨਾ ਜ਼ਰੂਰ ਸਿਖਾਇਓ, ਕਿਉਂਕਿ ਕੀਰਤਨ ਰੱਬ ਦੀ ਉਹ ਦਾਤ ਹੈ ਜਿਹੜੀ ਰੱਬ ਨੂੰ ਪ੍ਰਗਟ ਕਰ ਦਿੰਦੀ ਹੈ। ਉਸ ਵਿੱਚ ਕੋਈ ਮਿਲਾਵਟ ਹੀ ਨਹੀਂ ਜੀ। ਕੀਰਤਨ ਵਾਲਾ ਤਾਂ ਐਵੇਂ ਵਿਆਖਿਆ ਕਰਕੇ ਗਲ ਫਾਹੀ ਪਵਾ ਲੈਂਦਾ, ਉਹ ਲੀਡਰ ਬਣਦਾ ਨਾ ਜਦੋਂ ਵਿਆਖਿਆ ਕਰਦੇ ਆ, ਹਮ ਇਹ ਕਰੇਂਗੇ ਉਹ ਕਰੇਂਗੇ। ਪਰ ਤੂੰ ਸਿੱਧੀ ਗੱਲ ਕਰ, ਬਾਬੇ ਨਾਨਕ ਦੀ ਬਾਣੀ ਉੱਤੋਂ ਆਈ, ਕੋਈ ਵਿੱਚ ਮਿਲਾਵਟ ਨਹੀਂ। ਸਿੱਧੀ ਬਾਣੀ ਨੂੰ ਆਪਣੀ ਜ਼ਬਾਨ ਤੇ ਰੱਖ, ਸੀਨੇ 'ਚ ਮੁਹੱਬਤ ਰੱਖ ਕੇ ਕੀਰਤਨ ਕਰ ਤੇ ਤੇਰਾ ਕੀਰਤਨ ਹੀ ਲੋਕਾਂ ਨੂੰ ਪਲਟ ਜਾਏਗਾ। ਮਹਾਰਾਜ ਕੀਰਤਨ ਹੀ ਕੀਤਾ ਨਾ ਜੀ। ਇੱਥੇ ਮੈਂ ਫਿਰ ਬੇਨਤੀ ਕਰਾਂ, ਪਰ Gurbani ਕੀ ਕਰਦੀ ਹੈ? ਇਹ ਸਿੱਧੀ ਗੱਲ ਹੋ ਗਈ, ਮੇਰੀ ਨੀਚਤਾ ਮੈਂ ਕਿਹਨੂੰ ਦੱਸਾਂ। ਇਹ ਜਿਹੜੇ ਸ਼ਬਦ ਆਉਂਦੇ ਨੇ, ਇਹ ਇਹ ਨਹੀਂ ਕਹਿਣਾ ਗੁਰੂ ਤੇਗ ਬਹਾਦਰ ਦਾ ਅੰਦਰ ਹੈ। ਮੈਂ ਆਪ ਨੂੰ ਇੱਕ ਵਾਰ ਅਰਜ਼ ਕੀਤੀ ਸੀ, ਮੈਂ ਫਿਰ ਅੱਜ ਰਿਪੀਟ ਕਰਨ ਲੱਗਾ ਇਸ ਗੱਲ ਨੂੰ, ਕਿਉਂਕਿ ਬਾਣੀ 'ਚ ਬੜੀ ਪੁਨਰੁਕਤੀ ਆ ਰਹੀ ਹੈ। ਮੈਂ ਅਰਜ਼ ਕੀਤੀ ਸੀ, ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਜੀ ਦਾ ਜਿਹੜਾ ਗ੍ਰਿਹਸਤ ਦਾ ਸੰਜਮ ਹੈ, ਇਹਦੀ ਦੁਨੀਆ ਵਿੱਚ ਕਿਤੇ ਮਿਸਾਲ ਨਹੀਂ ਮਿਲਦੀ। ਗ੍ਰਿਹਸਤ ਦਾ ਸੰਜਮ ਮੈਂ ਕਹਿ ਰਿਹਾ। ਹਜ਼ੂਰ ਦਾ ਵਿਵਾਹ ਕਰਤਾਰਪੁਰ ਹੋਇਆ, ਲੰਮਾ ਸਮਾਂ, ਪੱਚੀ ਛੱਬੀ ਸਾਲ ਕਹਿੰਦੇ ਆ ਨਾ ਆਪਾਂ, ਮੈਂ ਸਿੱਧੇ ਕਹਿੰਦਾ ਦੋ ਦਹਾਕਿਆਂ ਤੋਂ ਵੱਧ ਸਭ ਕੁਝ ਵਿੱਚ ਆ ਜਾਏ। ਬਾਬਾ ਬਕਾਲਾ ਸਾਹਿਬ ਬੈਠੇ ਸਤਿਗੁਰੂ ਜੀ, ਮਾਤਾ ਜੀ ਬਾਹਰ ਬੈਠੇ, ਭਰ ਜਵਾਨੀ ਦਾ ਸਮਾਂ, ਭਰ ਜੋਬਨ ਸੀ ਉਸ ਵੇਲੇ। ਤੇ ਜਿੱਦਣ ਪੁੱਤਰ ਦੀ ਦਾਤ ਮਿਲੀ, ਉਹ ਪਟਨਾ ਸਾਹਿਬ ਬੇਟਾ ਪੈਦਾ ਹੋਇਆ ਤੇ ਵਿਆਹ ਹੋਇਆਂ ਨੂੰ ਬੱਤੀ ਤੇਤੀ ਸਾਲ ਹੋ ਗਏ। ਗੁਰੂ ਤੇਗ ਬਹਾਦਰ ਦੀ ਉਮਰ ਪੰਤਾਲੀ ਸਾਲ ਦੀ ਸੀ ਜਿੱਦਣ ਪੁੱਤਰ ਦਾ ਘਰ ਜਨਮ ਹੋਇਆ ਹੈ। ਮੇਰੀ ਫਿਰ ਬੇਨਤੀ ਸੁਣਿਓ, ਉਹ ਉਹ ਇਸ ਰਾਹ 'ਚ ਥੋੜਾ ਮਗਨ ਨੇ ਜਿਹੜਾ ਅੱਜ ਕਹਿ ਰਹੇ ਨੇ ਕਹਾਂ ਕਹੂੰ ਆਪਣੀ ਅਧਮਾਈ, ਇਹ ਉਹਨਾਂ ਦੀ ਅਵਸਥਾ ਨਹੀਂ, ਇਹ ਸਾਨੂੰ ਸਮਝਾਉਂਦੇ ਆ ਤੇ ਤੁਸੀਂ ਕਹਿੰਦੇ ਆ ਬੇਨਤੀ ਕਰੋ। ਇਕੱਲੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨਹੀਂ ਕਹਿ ਰਹੇ। ਥੋੜੇ ਜਿਹੇ ਦਰਸ਼ਨ ਕਰੀਏ ਬਾਣੀ 'ਚ, ਜਿੰਨੀ ਬਾਣੀ ਹੈ। ਜਦੋਂ ਮੈਂ ਤਾਂ ਕਿਹਾ ਕੀਰਤਨ ਰੱਬ ਦਾ ਹੱਥ ਹੈ, ਇਹਨਾਂ ਸ਼ਬਦਾਂ ਨੂੰ ਕੱਲਿਆਂ ਬੈਠ ਕੇ, ਮੰਨ ਲਓ ਕੋਈ ਨਹੀਂ, ਵਾਜਾ ਘਰ ਪਿਆ ਹੈ, ਇਸੇ ਸ਼ਬਦ ਨੂੰ ਕੱਲਿਆਂ ਗੁਰੂ ਕੋਲ ਪੜ੍ਹੀ ਜਾਓ ਨਾ, ਇਹ ਗੁਰੂ ਤੇਗ ਬਹਾਦਰ ਦਾ ਸ਼ਬਦ ਸਾਡੇ ਅੰਦਰ ਦੀ ਅਰਦਾਸ ਬਣ ਜਾਏਗਾ।